ਖਬਰ ਸਾਈਬਰ ਅਪਰਾਧ ਦੇ ਨਾਲ ਜੁੜੀ ਹੋਈ ਹੈ, ਜਿੱਥੇ ਪੁਲਿਸ ਨੇ ਇੱਕ ਨਕਲੀ ਸੀਬੀਆਈ ਅਫਸਰ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਇਸ ਨਕਲੀ ਸੀਬੀਆਈ ਅਫਸਰ ਨੇ ਇੱਕ ਬੰਦੇ ਨੂੰ ਫੋਨ ਲਗਾਇਆ ਤੇ ਆਖਿਆ, ਸਤਿ ਸ਼੍ਰੀ ਅਕਾਲ, ਮੈਂ ਇੱਕ ਸੀਬੀਆਈ ਅਫਸਰ ਬੋਲ ਰਿਹਾ, ਤੁਹਾਨੂੰ ਡਿਜੀਟਲੀ ਗ੍ਰਿਫਤਾਰ ਕੀਤਾ ਗਿਆ, ਪੈਸੇ ਟਰਾਂਸਫਰ ਕਰ ਦਿਓ, ਨਹੀਂ ਤਾਂ ਤੁਹਾਨੂੰ ਚੱਕ ਕੇ ਲੈ ਜਾਵਾਂਗੇ। ਤਾਂ ਇਹ ਗੱਲਾਂ ਕਹਿ ਕੇ ਚੌਦਾਂ ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਵਿਅਕਤੀ ਨੂੰ ਹੁਣ ਫਾਜ਼ਿਲਕਾ ਪੁਲਿਸ ਨੇ ਗੁਜਰਾਤ ਤੋਂ ਗ੍ਰਿਫਤਾਰ ਕਰ ਲਿਆ। ਤਾਂ ਸਾਈਬਰ ਧੋਖਾਧੜੀ ਦੇ ਵਿੱਚ ਗੁਜਰਾਤ ਤੋਂ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਸੀਬੀਆਈ ਅਧਿਕਾਰੀ ਬਣ ਕੇ ਡਿਜੀਟਲ ਗ੍ਰਿਫਤਾਰੀ ਦੇ ਨਾਂ ਉੱਤੇ ਇੱਕ ਵਿਅਕਤੀ ਦੇ ਨਾਲ ਚੌਦਾਂ ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਆਰੋਪੀ ਨੂੰ ਪੁਲਿਸ ਨੇ ਚਾਰ ਮੋਬਾਈਲ ਫੋਨ ਸਮੇਤ ਕਾਬੂ ਕੀਤਾ ਹੈ। ਤਾਂ ਡਿਜੀਟਲ ਗ੍ਰਿਫਤਾਰੀ ਦੇ ਨਾਮ ਉੱਤੇ ਫਾਜ਼ਿਲਕਾ ਦੇ ਪਿੰਡ ਖਿੱਪਵਾਲੀ ਦੇ ਇੱਕ ਵਿਅਕਤੀ ਨਾਲ ਚੌਦਾਂ ਲੱਖ ਰੁਪਏ ਦੀ ਠੱਗੀ ਮਾਰਨ ਦੇ ਮਾਮਲੇ ਵਿੱਚ ਕਾਰਵਾਈ ਕਰਦਿਆਂ ਗੁਜਰਾਤ ਤੋਂ ਤਿੰਨ ਲੋਕਾਂ ਨੂੰ Punjab Police ਗ੍ਰਿਫਤਾਰ ਕਰਕੇ ਲੈ ਆਈ ਹੈ। ਇਹਨਾਂ ਆਰੋਪੀਆਂ ਨੂੰ ਫਾਜ਼ਿਲਕਾ ਲਿਆਂਦਾ ਗਿਆ, ਜਿੱਥੇ ਪੁਲਿਸ ਨੇ ਮਾਮਲਾ ਦਰਜ ਕਰਕੇ ਇਹਨਾਂ ਤੋਂ ਹੋਰ ਵੀ ਹੁਣ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲਾਂਕਿ ਮੁਲਜ਼ਮਾਂ ਤੋਂ ਚਾਰ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਤਾਂ ਫਾਜ਼ਿਲਕਾ ਦੇ ਡੀਐਸਪੀ ਡੀ ਬਲਕਾਰ ਸਿੰਘ ਨੇ ਦੱਸਿਆ ਕਿ ਪਿੰਡ ਖਿੱਪਵਾਲੀ ਦੇ ਰਹਿਣ ਵਾਲੇ ਰਜਿੰਦਰ ਸਿੰਘ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਕਿ ਉਸ ਨੂੰ ਮੋਬਾਈਲ ਨੰਬਰ ਉੱਤੇ ਇੱਕ ਅਣਜਾਣ ਮੋਬਾਈਲ ਨੰਬਰ ਤੋਂ ਫੋਨ ਆਇਆ ਅਤੇ ਦੱਸਿਆ ਗਿਆ ਕਿ ਉਹ ਸੀਬੀਆਈ ਪੁਲਿਸ ਕੁਲਾਬਾ ਤੋਂ ਫੋਨ ਕਰ ਰਿਹਾ ਹੈ ਅਤੇ ਤੁਹਾਡੇ ਨਾਮ ਉੱਤੇ ਇੱਕ ਹੋਰ ਮੋਬਾਈਲ ਨੰਬਰ ਵਰਤਿਆ ਜਾ ਰਿਹਾ ਹੈ, ਤੁਸੀਂ ਇਸ ਦੀ ਦੁਰਵਰਤੋਂ ਕਰ ਰਹੇ ਹੋ ਅਤੇ ਇਸ ਮੋਬਾਈਲ ਨੰਬਰ ਤੋਂ ਤੁਸੀਂ ਗੈਰ ਕਾਨੂੰਨੀ ਫੋਨ ਕਾਲਾਂ ਅਤੇ ਸੁਨੇਹੇ ਭੇਜ ਕੇ ਲੋਕਾਂ ਅਤੇ ਔਰਤਾਂ ਨੂੰ ਪਰੇਸ਼ਾਨ ਕਰ ਰਹੇ ਹੋ ਅਤੇ ਤੁਹਾਡੇ ਵਿਰੁੱਧ ਬਹੁਤ ਸਾਰੀਆਂ ਸ਼ਿਕਾਇਤਾਂ ਦੇ ਕਾਰਨ ਤੁਹਾਡੇ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਰਜਿੰਦਰ ਸਿੰਘ ਨੇ ਦੱਸਿਆ ਕਿ ਉਸ ਨੂੰ ਡਿਜੀਟਲ ਗ੍ਰਿਫਤਾਰੀ ਦਾ ਡਰਾਵਾ ਦੇ ਕੇ ਅਤੇ ਲਗਭਗ ਚੌਦਾਂ ਲੱਖ ਰੁਪਏ ਟਰਾਂਸਫਰ ਕਰਵਾ ਕੇ ਧੋਖਾ ਦਿੱਤਾ ਗਿਆ, ਜਿਸ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਤੇ ਮਾਮਲੇ ਦੀ ਜਾਂਚ ਕਰਦਿਆਂ ਹੁਣ ਗੁਜਰਾਤ ਤੋਂ ਤਿੰਨ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਇਹਨਾਂ ਦੇ ਕੋਲੋਂ ਚਾਰ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਤਾਂ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਹਿਚਾਣ ਜੋਗੀ ਤੁਲਸੀ ਰਾਮ ਪ੍ਰਹਿਲਾਦਵਾਈ ਨਿਵਾਸੀ ਸ਼ਹਿਰ ਅਹਿਮਦਾਬਾਦ ਗੁਜਰਾਤ, ਤਾਂ ਸਤਿੰਦਰ ਸੋਨਪਾਲ ਨਿਵਾਸੀ ਜ਼ਿਲ੍ਹਾ ਅਹਿਮਦਾਬਾਦ ਗੁਜਰਾਤ ਅਤੇ ਵਿਪੁਲ ਭਾਈ ਲਾਭੋ ਭਾਈ ਨਿਵਾਸੀ ਸ਼ਹਿਰ ਸੂਰਤ ਗੁਜਰਾਤ ਵਜੋਂ ਹੋਈ ਹੈ। ਫਿਲਹਾਲ ਦੋਸ਼ੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਨਾਲ ਹੀ ਪੁਲਿਸ ਦਾ ਆਖਣਾ ਹੈ ਕਿ ਇਸ ਵਿੱਚ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਨੇ, ਇਹ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਉਣ ਤੋਂ ਬਾਅਦ ਮਾਮਲੇ ਵਿੱਚ ਧੋਖੇਧੜੀ ਦੀ ਰਕਮ ਵਸੂਲੀ ਲਈ ਯਤਨ ਵੀ ਕੀਤੇ ਜਾ ਰਹੇ ਨੇ।
ਡੀਜੀਪੀ ਪੰਜਾਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਯੋਗ ਅਗਵਾਈ ਹੇਠ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸਐਚਓ ਮਨਜੀਤ ਸਿੰਘ ਨੇ ਚੌਦਾਂ ਤਿੰਨ ਨੂੰ ਰਜਿੰਦਰ ਸਿੰਘ ਵਾਸੀ ਖਿੱਪਾਂਵਾਲੀ ਨੂੰ ਜਿਹੜਾ ਸਾਈਬਰ ਫਰਾਡ ਉਹਨਾਂ ਨਾਲ ਹੋਇਆ ਸੀ ਚੌਦਾਂ ਲੱਖ ਰੁਪਏ ਦਾ, ਉਹਦੇ ਵਿੱਚ ਉਹਨਾਂ ਨੂੰ ਫੋਨ ਤੇ ਕਾਲ ਆਉਂਦੀ ਹੈ ਕਿ ਤੁਹਾਨੂੰ ਕਸਾਬਾ ਪੁਲਿਸ ਸਟੇਸ਼ਨ ਤੋਂ ਅਸੀਂ ਬੋਲ ਰਹੇ ਹਾਂ, ਤੁਹਾਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ। ਤੁਸੀਂ ਮੋਬਾਈਲ ਦੇ ਉੱਤੇ ਇੱਕ ਨੰਬਰ ਹੋਰ ਰੱਖਿਆ, ਉਸ ਮੋਬਾਈਲ ਨੰਬਰ ਤੇ ਤੁਸੀਂ ਲੋਕਾਂ ਨਾਲ ਗਲਤ ਕਾਲਾਂ ਕਰ ਰਹੇ ਜੇ, ਜਿਹਦੇ ਕਰਕੇ ਆਪ ਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ। ਜੇਕਰ ਸਾਡੇ ਦਿੱਤੇ ਹੋਏ ਜਗ੍ਹਾ ਤੇ, ਦਿੱਤੇ ਹੋਏ ਅਕਾਊਂਟ ਤੇ ਇੰਨੇ ਪੈਸੇ ਪਾ ਦੋਗੇ, ਚੌਦਾਂ ਲੱਖ ਰੁਪਈਆ ਪਾ ਦੋਗੇ ਤੇ ਤੁਹਾਨੂੰ ਆਜ਼ਾਦ ਕਰ ਦਿੱਤਾ ਜਾਊਗਾ, ਨਹੀਂ ਤੇ ਤੁਹਾਡੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੋ ਇਸ ਸਟੇਟਮੈਂਟ ਦੀ ਪੜਤਾਲ ਉਪਰੰਤ ਸਾਡੇ ਸਾਈਬਰ ਸੈੱਲ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ ਪੰਜ ਡੇਟ ਨੌਂ ਚਾਰ ਪੱਚੀ ਅਧੀਨ ਧਾਰਾ ਛਿਆਹਠ ਡੀ, ਛਿਆਹਠ ਸੀ I T act, ਤਿੰਨ ਸੌ ਉੱਨੀ ਦੋ, ਤਿੰਨ ਸੌ ਅਠਾਰਾਂ ਚਾਰ, ਇਕਾਹਠ ਦੋ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਤਿੰਨ ਤੇ ਤਿੰਨ ਸੌ ਅਠੱਤੀ, ਤਿੰਨ ਸੌ ਚਾਲੀ ਦੋ ਬੀਐਨਐਸ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਇਹਦੀ ਜਿਹੜੀ ਟੈਕਨੀਕਲ ਤੌਰ ਤੇ ਤਫਤੀਸ਼ ਕੀਤੀ ਗਈ। ਤਫਤੀਸ਼ ਦੌਰਾਨ ਇਹਦੇ ਲਿੰਕ ਜਿਹੜੇ ਆ ਗੁਜਰਾਤ ਦੇ ਸਾਈਬਰ ਠੱਗਾਂ ਦੇ ਨਾਲ ਮਿਲੇ, ਜਿਹਦੇ ਆਧਾਰ ਤੇ ਸਾਡੇ inspector Manjeet Singh S H O cyber cell Fazilka ਨੇ ਆਪਣੀ ਟੀਮ ਦੇ ਨਾਲ ਜਾ ਕੇ ਗੁਜਰਾਤ ਤੋਂ ਤਿੰਨ ਬੰਦੇ ਜਿਹੜੇ ਇਸ ਗੈਂਗ ਦੇ ਵਿੱਚ ਸ਼ਾਮਲ ਸੀਗੇ, ਉਹਨਾਂ ਨੂੰ ਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਇਹ ਜਿਹੜੇ ਤਿੰਨ ਬੰਦੇ ਫੜੇ ਗਏ ਆ, ਉਹ ਹੈਗਾ ਜੋਗੀ ਤੁਲਸੀ ਰਾਮ ਪ੍ਰਹਲਾਦ ਬਾਈ ਵਾਸੀ ਅਹਿਮਦਾਬਾਦ, ਜਤਿੰਦਰ ਸਤਿੰਦਰ ਸੋਨਪਾਲ ਗੋਸਵਾਮੀ ਵਾਸੀ ਨਰਮਦਾ ਨਗਰ ਅਹਿਮਦਾਬਾਦ ਔਰ ਤੀਜਾ ਜਿਹੜਾ ਹੈਗਾ ਵਿਪਲ ਭਾਈ ਲਾਲੋ ਲਾਭੋ ਭਾਈ, ਇਹ ਹੈਗੇ ਸੂਰਤ ਦੇ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲ ਚਾਰ ਮੋਬਾਈਲ ਜਿਹੜੇ ਇਹਨਾਂ ਨੇ ਇਸ ਕੰਮ ਵਾਸਤੇ ਵਰਤੇ ਸੀ, ਉਹ ਰਿਕਵਰ ਕੀਤੇ ਗਏ ਆ। ਇਹਦੇ ਵਿੱਚ ਅੱਗੇ ਹੋਰ ਵੀ ਬੰਦਿਆਂ ਬਾਰੇ ਕਲੂ ਲੱਗਾ ਹੈ, ਜਿਨ੍ਹਾਂ ਨੂੰ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਮਾਉਂਟ ਜਿਹੜਾ ਫਰਾਡ ਹੋਇਆ ਉਹ ਵੀ ਰਿਕਵਰ ਕੀਤੀ ਜਾਊ।